ਸਤਿ ਸ਼੍ਰੀ ਅਕਾਲ ਜੀ। Welcome, thank you so much. ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਸਾਡੇ ਤੁਸੀਂ ਗੁਰੂ ਹੋ, ਆਪਾਂ ਆ ਤੇ ਸਕਦਾ ਅੱਜ ਸਭ।
ਨਹੀਂ, ਫਿਰ ਵੀ ਧੀਆਂ ਨਹੀਂ ਲਾਉਂਦੀਆਂ ਹੁੰਦੀਆਂ ਪੈਰੀਂ ਹੱਥ।
ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਠੀਕ ਹੋ ਜੀ?
ਬੜਾ ਤਮੰਨਾ ਸੀ ਤੁਹਾਨੂੰ ਮਿਲਣ ਦੀ। ਇਹ ਵਜ਼ੀਰ ਸਿੰਘ ਨੇ, ਇਹ ਸੂਫੀ ਆਰਟਿਸਟ ਨੇ, ਸੂਫੀ ਸਿੰਘ।
ਵਜ਼ੀਰ ਸਿੰਘ ਸਾਨੂੰ ਪਹਿਲਾਂ ਮਿਲੇ, ਪਹਿਲਾਂ ਦੱਸਿਆ ਨਹੀਂ।
ਅੱਛਾ।
ਹਾਂਜੀ, ਹਾਂਜੀ, ਬਟ ਮੈਨੂੰ ਸੀਗਾ ਤੁਸੀਂ ਬਿਜ਼ੀ ਸੀ ਸਾਰੇ।
ਤੇ ਰੋਬਿਨ ਨੇ ਮਿਲਿਆ ਤੁਹਾਨੂੰ?
ਹਾਂਜੀ, ਇਹ ਮਿਲਿਆ।
ਰੋਬਿਨ ਨੇ ਮਿਲਿਆ। ਮੈਂ ਡੋਲੀ। ਹੋਰ ਠੀਕ ਹੋ? ਹਾਂਜੀ, ਵਧੀਆ, ਬਹੁਤ ਵਧੀਆ। ਤੁਸੀਂ ਹੁਣ ਪ੍ਰੈਕਟਿਸ ਕਿ ਨਹੀਂ? ਬਸ ਆ ਰਹੇ ਤੁਹਾਨੂੰ ਸਟਾਰਟ।
ਹਾਂ, ਕੋਈ ਗੱਲ ਨਹੀਂ, ਬਸ ਥੋੜਾ ਜਿਹਾ ਅਸੀਂ ਦੇਖ ਲਈਏ ਵੀ ਸਟਾਰਟ ਕੀ ਕਰਨਾ
ਤੇ ਤੁਸੀਂ ਲਗਾਏ ਸੀ ਸਵੇਰੇ ਪ੍ਰੋਗਰਾਮ? ਅੱਜ ਵੀ ਸੀ ਪ੍ਰੋਗਰਾਮ?
ਨਹੀਂ, ਅੱਜ ਨਹੀਂ ਸੀ।
ਅੱਛਾ, ਅੱਜ ਨਹੀਂ।
ਹਾਂ, ਅੱਜ ਨਹੀਂ ਸੀ।
Okay, okay.
ਵੈਸੇ ਮੀਟਿੰਗਾਂ ਮੂਟਿੰਗਾਂ ਚੱਲਦੀਆਂ ਰਹਿੰਦੀਆਂ ਸਾਡੀਆਂ। ਇਲੈਕਸ਼ਨ ਹੈ ਨਾ, ਮੈਂ ਜੌਬ 'ਚ ਹਾਂ। ਇਸ ਕਰਕੇ ਕਦੇ ਆਹ ਕਰ ਲਓ, ਕਦੇ ਆਹ ਕਰ ਲਓ, ਬੜਾ ਕੁਛ ਆਉਂਦਾ ਹੈ। ਹੁਣ ਵੀ ਫਾਰਮ ਫਿਲ ਕੀਤਾ ਮੈਂ ਗੱਡੀ 'ਚ ਬੈਠ ਕੇ, ਗੂਗਲ ਫਾਰਮ, ਆਪਣੇ ਬੂਥ ਦਾ ਦੱਸਣਾ ਹੁੰਦਾ ਸਾਰਾ ਕੁਛ ਕੀਤਾ। ਹੋਰ ਠੀਕ ਹੋ?
ਹਾਂਜੀ, ਵਧੀਆ, ਵਧੀਆ। ਮਿਲਦੇ ਆ ਨੀਚੇ, ਹੈ ਨਾ? ਤੁਸੀਂ ਕਰ ਲਓ ਤੇ ਬਸ।
ਰਿਫਰੈਸ਼ਮੈਂਟਸ ਕਰਕੇ ਆ ਰਹੇ ਹਾਂ।
ਠੀਕ ਹੈ, ਓਕੇ, ਆ ਜਾਓ, ਮਿਲਦੇ ਆ।
ਜੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ।
ਸੂਹੇ ਸੂਹੇ ਸਾਲੂ ਵਿੱਚ ਸ਼ੀਸ਼ੇ ਜੜਵਾਵਾਂ।
ਸੂਹੇ ਸੂਹੇ ਸਾਲੂ ਵਿੱਚ ਸ਼ੀਸ਼ੇ ਜੜਵਾਵਾਂ।
ਸੂਹੇ ਸੂਹੇ ਸਾਲੂ ਵਿੱਚ
ਸ਼ੀਸ਼ੇ ਜੜਵਾਵਾਂ। ਸੂਹੇ ਸੂਹੇ ਸਾਲੂ ਵਿੱਚ ਸ਼ੀਸ਼ੇ ਜੜਵਾਵਾਂ।
ਗੋਰਿਆਂ ਹੱਥਾਂ ਦੇ ਉੱਤੇ ਮਹਿੰਦੀਆਂ ਮੈਂ ਲਾਵਾਂ।
ਗੋਰਿਆਂ ਹੱਥਾਂ ਦੇ ਉੱਤੇ ਮਹਿੰਦੀਆਂ ਮੈਂ ਲਾਵਾਂ। ਗੋਰਿਆਂ ਹੱਥਾਂ ਦੇ ਉੱਤੇ ਮਹਿੰਦੀਆਂ ਮੈਂ ਲਾਵਾਂ। ਗੋਰਿਆਂ ਹੱਥਾਂ ਦੇ ਉੱਤੇ ਮਹਿੰਦੀਆਂ ਮੈਂ ਲਾਵਾਂ। ਗੋਰਿਆਂ ਹੱਥਾਂ ਦੇ ਉੱਤੇ ਮਹਿੰਦੀਆਂ ਮੈਂ ਲਾਵਾਂ।
ਮੈਂ ਕਿਹਾ ਸੂਹੇ ਸੂਹੇ ਸਾਲੂ ਉੱਤੇ ਸ਼ੀਸ਼ੇ ਜੜਵਾਵਾਂ।
ਸੂਹੇ ਸੂਹੇ ਸਾਲੂ ਉੱਤੇ ਸ਼ੀਸ਼ੇ ਜੜਵਾਵਾਂ। ਸੂਹੇ ਸੂਹੇ ਸਾਲੂ ਉੱਤੇ ਸ਼ੀਸ਼ੇ ਜੜਵਾਵਾਂ। ਸੂਹੇ ਸੂਹੇ ਸਾਲੂ ਉੱਤੇ ਸ਼ੀਸ਼ੇ ਜੜਵਾਵਾਂ।
ਗੋਰਿਆਂ ਹੱਥਾਂ ਦੇ ਉੱਤੇ ਮਹਿੰਦੀਆਂ ਮੈਂ ਲਾਵਾਂ।
ਗੋਰਿਆਂ ਹੱਥਾਂ ਦੇ ਉੱਤੇ ਮਹਿੰਦੀਆਂ ਮੈਂ ਲਾਵਾਂ। ਗੋਰਿਆਂ ਹੱਥਾਂ ਦੇ ਉੱਤੇ ਮਹਿੰਦੀਆਂ ਮੈਂ ਲਾਵਾਂ। ਗੋਰਿਆਂ ਹੱਥਾਂ ਦੇ ਉੱਤੇ ਮਹਿੰਦੀਆਂ ਮੈਂ ਲਾਵਾਂ।
ਚੂੜੇ ਰੰਗਲੇ ਨੇ।
ਚੂੜੇ ਰੰਗਲੇ ਨੇ।
ਚੂੜੇ ਰੰਗਲੇ ਨੇ, ਛਣ ਛਣ ਲਾਈ ਹੋਈ ਆ।
ਚੂੜੇ ਰੰਗਲੇ ਨੇ, ਛਣ ਛਣ ਲਾਈ ਹੋਈ ਆ।
ਵਿਹੜੇ ਬਾਬਲ ਦੇ।
ਵਿਹੜੇ ਬਾਬਲ ਦੇ।
ਵਿਹੜੇ ਬਾਬਲ ਦੇ ਅੱਜ ਵਧਾਈ
ਹੋਈ ਆ। ਵਿਹੜੇ ਬਾਬਲ ਦੇ, ਵਿਹੜੇ ਬਾਬਲ ਦੇ ਅੱਜ ਵਧਾਈ ਹੋਈ ਆ। ਵਿਹੜੇ ਬਾਬਲ ਦੇ, ਵਿਹੜੇ ਬਾਬਲ ਦੇ ਅੱਜ ਵਧਾਈ ਹੋਈ ਆ। ਵਿਹੜੇ ਬਾਬਲ ਦੇ, ਵਿਹੜੇ ਬਾਬਲ ਦੇ ਅੱਜ ਵਧਾਈ ਹੋਈ ਆ। ਵਿਹੜੇ ਬਾਬਲ ਦੇ, ਵਿਹੜੇ ਬਾਬਲ ਦੇ ਅੱਜ ਵਧਾਈ ਹੋਈ ਆ। ਵਿਹੜੇ ਬਾਬਲ ਦੇ, ਵਿਹੜੇ ਬਾਬਲ ਦੇ ਅੱਜ ਵਧਾਈ ਹੋਈ ਆ। ਵਿਹੜੇ ਬਾਬਲ ਦੇ, ਵਿਹੜੇ ਬਾਬਲ ਦੇ ਅੱਜ ਵਧਾਈ ਹੋਈ ਆ। ਵਿਹੜੇ ਬਾਬਲ ਦੇ।
ਬੱਲੇ ਬੱਲੇ ਟੋਕਣੀ
ਪੀਤਲ ਦੀ, ਬੱਲੇ ਬੱਲੇ ਟੋਕਣੀ ਪੀਤਲ ਦੀ, ਬੱਲੇ ਬੱਲੇ ਟੋਕਣੀ ਪੀਤਲ ਦੀ,
ਮਾਮੀ ਸੱਦੋ, ਮਾਮੀ, ਮਾਮੀ ਬੁਲਾਓ।
ਆ ਗਏ, ਆ ਗਏ, ਆ ਗਏ।
ਬੱਲੇ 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 ਟੋਕਣੀ
ਪੀਤਲ ਦੀ, ਬੱਲੇ ਬੱਲੇ ਟੋਕਣੀ ਪੀਤਲ ਦੀ, ਬੱਲੇ ਬੱਲੇ ਟੋਕਣੀ ਪੀਤਲ ਦੀ, ਬੱਲੇ ਬੱਲੇ ਟੋਕਣੀ ਪੀਤਲ ਦੀ, ਬੱਲੇ ਬੱਲੇ ਟੋਕਣੀ ਪੀਤਲ ਦੀ। ਪਰੀਤਾਂ ਨਾਲ ਟੋਕਣੀ ਪੀਤਲ ਦੀ, ਜਿਵੇਂ ਲਾਵਾਂ ਪਰੀਤਾਂ ਨਾਲ ਟੋਕਣੀ ਪੀਤਲ ਦੀ, ਜਿਵੇਂ ਲਾਵਾਂ ਪਰੀਤਾਂ ਨਾਲ ਟੋਕਣੀ ਪੀਤਲ ਦੀ।
ਮਾਮੀ
ਚੱਕ ਜਾਗੋ, ਬੱਲੇ ਬੱਲੇ ਮਾਮੀਏ ਚੱਕ ਜਾਗੋ, ਮਾਮੀਏ ਚੱਕ ਜਾਗੋ, ਸ਼ਾਬਾ ਸ਼ਾਬਾ ਮਾਮੀਏ ਚੱਕ ਜਾਗੋ।
ਸ਼ਾਵਾ ਸਾਰੇ ਪਿੰਡ ਵਿੱਚ ਰੌਣਕ
ਲਾਈਏ ਮਾਮੀਏ ਚੱਕ ਜਾਗੋ, ਸਾਰੇ ਪਿੰਡ ਵਿੱਚ ਰੌਣਕ ਲਾਈਏ ਮਾਮੀਏ ਚੱਕ ਜਾਗੋ, ਸਾਰੇ ਪਿੰਡ ਵਿੱਚ ਰੌਣਕ ਲਾਈਏ ਮਾਮੀਏ ਚੱਕ ਜਾਗੋ, ਸਾਰੇ ਪਿੰਡ ਵਿੱਚ ਰੌਣਕ ਲਾਈਏ ਮਾਮੀਏ ਚੱਕ ਜਾਗੋ, ਸਾਰੇ ਪਿੰਡ ਵਿੱਚ ਰੌਣਕ ਲਾਈਏ ਮਾਮੀਏ ਚੱਕ ਜਾਗੋ।
ਜਾਗੋ ਚੱਕੂ ਫੇਰ ਨੀ ਬੀਬੀ ਨਣਾਨੇ,
ਜਾਗੋ ਚੱਕੂ ਫੇਰ ਨੀ ਬੀਬੀ ਨਣਾਨੇ, ਚੱਕੂ ਫੇਰ ਨੀ ਬੀਬੀ ਨਣਾਨੇ, ਜਾਗੋ ਚੱਕੂ ਫੇਰ ਨੀ ਬੀਬੀ ਨਣਾਨੇ।
ਜਾਗੋ
ਲਾ ਮੋਹਰਾਂ ਦਾ ਢੇਰ ਨੀ ਬੀਬੀ ਨਣਾਨੇ, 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 ਲਾ ਮੋਹਰਾਂ ਦਾ ਢੇਰ ਨੀ ਬੀਬੀ ਨਣਾਨੇ।
ਕੰਨਾਂ ਨੂੰ ਤੇਰੇ
ਡੰਡੀਆਂ ਕਰਾ ਦੋ, ਕੰਨਾਂ ਨੂੰ ਤੇਰੇ ਡੰਡੀਆਂ ਕਰਾ ਦੋ, ਕੰਨਾਂ ਨੂੰ ਤੇਰੇ ਡੰਡੀਆਂ ਕਰਾ ਦੋ।
ਮੋਹਰਾਂ ਦੀ ਕਰ ਦੂੰ ਛਾਂ,
ਨੀ ਮੋਹਰਾਂ ਦੀ ਕਰ ਦੋ ਛਾਂ,
ਮੈਂ ਕਿਹਾ ਮੋਹਰਾਂ ਦੀ ਕਰ ਦੂੰ ਛਾਂ,
ਮੈਂ ਕਿਹਾ ਮੋਹਰਾਂ ਦੀ ਕਰ ਦੋ ਛਾਂ।
ਜਾਗੋ ਚੱਕ ਭਰਜਾਈਏ,
ਜਾਗੋ ਚੱਕ ਭਰਜਾਈਏ, ਨਾਂ, ਜਾਗੋ ਚੱਕ ਭਰਜਾਈਏ, ਲੈ ਕੇ ਗੁਰਾਂ ਦਾ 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 ਨਾਂ, ਜਾਗੋ ਚੱਕ ਭਰਜਾਈਏ।
ਲੈ ਕੇ ਗੁਰਾਂ ਦਾ ਕੁੜੀ ਦੀ ਮਾਮੀ ਨੇ,
ਬੱਲੇ ਕੁੜੀ ਦੀ ਮਾਮੀ ਨੇ,
ਜਾਗੋ ਖੂਬ ਸਜਾਈ,
ਕੁੜੀ ਦੀ ਮਾਮੀ ਨੇ, ਜਾਗੋ ਖੂਬ ਸਜਾਈ, ਕੁੜੀ ਦੀ ਮਾਮੀ ਨੇ, ਜਾਗੋ ਖੂਬ ਸਜਾਈ, ਕੁੜੀ ਦੀ ਮਾਮੀ ਨੇ, ਜਾਗੋ ਖੂਬ ਸਜਾਈ, ਕੁੜੀ ਦੀ ਮਾਮੀ ਨੇ, ਜਾਗੋ ਖੂਬ ਸਜਾਈ, ਕੁੜੀ ਦੀ ਮਾਮੀ ਨੇ, ਜਾਗੋ ਖੂਬ ਸਜਾਈ, ਕੁੜੀ ਦੀ ਮਾਮੀ ਨੇ।
ਆਂਦੀ ਏ ਨਖਰ,
ਜਾਂਦੀ।
ਨਾ ਕਰੋ।
ਚੱਕ ਧਰ।
ਚਾਰ ਖਲ ਪੇਟ ਰੱਖ ਤੰਦ ਨੂੰ ਨੀ।
ਮੁੰਡੇ ਦੇਖਦੇ,
ਓਏ ਮੁੰਡੇ ਦੇਖਦੇ ਸੰਦੂਰੀ ਤੇਰੇ ਰੰਗ ਨੂੰ ਨੀ। ਮੁੰਡੇ ਦੇਖਦੇ, ਓਏ ਮੁੰਡੇ ਦੇਖਦੇ ਸੰਦੂਰੀ ਤੇਰੇ ਰੰਗ ਨੂੰ ਨੀ। ਮੁੰਡੇ ਦੇਖਦੇ, ਓਏ ਮੁੰਡੇ ਦੇਖਦੇ ਸੰਦੂਰੀ ਤੇਰੇ ਰੰਗ ਨੂੰ ਨੀ। ਮੁੰਡੇ ਦੇਖਦੇ, ਓਏ ਮੁੰਡੇ ਦੇਖਦੇ ਸੰਦੂਰੀ ਤੇਰੇ ਰੰਗ ਨੂੰ ਨੀ। ਮੁੰਡੇ ਦੇਖਦੇ, ਮੁੰਡੇ ਦੇਖਦੇ ਸੰਦੂਰੀ ਤੇਰੇ ਰੰਗ ਨੂੰ ਨੀ। ਮੁੰਡੇ ਦੇਖਦੇ, ਓਏ ਮੁੰਡੇ ਦੇਖਦੇ ਸੰਦੂਰੀ ਤੇਰੇ ਰੰਗ ਨੂੰ ਨੀ।
ਪਾਲਕ ਪਾਲਕ ਪਾਲਕ।
ਪਾਲਕ ਪਾਲਕ ਪਾਲਕ।
ਪਾਲਕ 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 ਵੇੜਾ ਮੈਂ ਮੱਲਿਆ।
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 ਮੈਂ ਵੇੜੇ ਦੀ ਮਾਲਕ।
ਵੇੜਾ ਮੈਂ ਮੱਲਿਆ। ਮੈਂ ਵੇੜੇ ਦੀ ਮਾਲਕ, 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 ਵੇੜਾ ਮੈਂ ਮੱਲਿਆ।
ਪਾਈਏ ਤਾਂ
ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ,
ਵੇੜਾ
ਵੱਟ ਦਈਏ ਅੱਟੀ ਮਾਰ ਕੇ। ਸ਼ਗਨਾਂ ਵਾਲਾ ਵੇੜਾ ਵੱਟ ਦਈਏ ਅੱਟੀ ਮਾਰ ਕੇ। ਸ਼ਗਨਾਂ ਵਾਲਾ ਵੇੜਾ ਵੱਟ ਦਈਏ ਅੱਟੀ ਮਾਰ ਕੇ। ਸ਼ਗਨਾਂ ਵਾਲਾ ਵੇੜਾ ਵੱਟ ਦਈਏ ਅੱਟੀ ਮਾਰ ਕੇ। ਸ਼ਗਨਾਂ ਵਾਲਾ ਵੇੜਾ ਵੱਟ ਦਈਏ ਅੱਟੀ ਮਾਰ ਕੇ। ਸ਼ਗਨਾਂ ਵਾਲਾ ਵੇੜਾ ਵੱਟ ਦਈਏ ਅੱਟੀ ਮਾਰ ਕੇ। ਸ਼ਗਨਾਂ ਵਾਲਾ ਵੇੜਾ ਵੱਟ ਦਈਏ ਅੱਟੀ ਮਾਰ ਕੇ। ਨੀ ਮੈਂ ਕਿਹਾ ਹਰਿਆ ਹਰਿਆ ਕਾ,
ਹਰਿਆ ਹਰਿਆ ਘਾਹ।
ਨੀ ਮੈਂ ਕਿਹਾ ਹਰਿਆ ਹਰਿਆ ਕਾ,
ਬੱਬੀ ਮਾਮੇ ਨੂੰ,
ਓਏ ਬੱਬੀ ਮਾਮੇ ਨੂੰ,
ਬੱਲੇ ਨੀ ਬੱਬੀ ਮਾਮੇ ਨੂੰ,
ਬੱਲੇ ਨੀ ਬੱਬੀ ਮਾਮੇ ਨੂੰ,
ਗੋਡੇ ਗੋਡੇ ਚਾਅ।
ਬੱਬੀ ਮਾਮੇ ਨੂੰ, ਗੋਡੇ ਗੋਡੇ ਚਾ, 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 ਬੱਬੀ ਮਾਮੇ ਨੂੰ।
ਪਾਵੇ ਪਾਵੇ ਪਾਵੇ।
ਮੈਂ ਕਿਹਾ ਪਾਵੇ ਪਾਵੇ ਪਾਵੇ। ਨੀ ਲੜਕੀ ਦਾ ਮਾਮਾ,
ਮੁੱਛਾਂ ਚੜਾਉਂਦਾ ਆਵੇ।
ਨੀ ਲੜਕੀ ਦਾ ਮਾਮਾ ਮੁੱਛਾਂ ਚੜਾਉਂਦਾ ਆਵੇ। ਨੀ ਲੜਕੀ ਦਾ ਮਾਮਾ ਮੁੱਛਾਂ ਚੜਾਉਂਦਾ ਆਵੇ। ਨੀ ਲੜਕੀ ਦਾ ਮਾਮਾ ਮੁੱਛਾਂ ਚੜਾਉਂਦਾ ਆਵੇ। ਨੀ ਲੜਕੀ ਦਾ ਮਾਮਾ ਮੁੱਛਾਂ ਚੜਾਉਂਦਾ ਆਵੇ।
ਨੀ ਲੜਕੀ ਦਾ ਮਾਮਾ ਚੜਾਉਂਦਾ ਆਵੇ, ਨੀ ਲੜਕੀ ਦਾ ਮਾਮਾ।
ਮਾਮੀ ਨਖਰੋ ਸਾਡੇ ਆਈ।
ਮਾਮੀ ਨਖਰੋ ਸਾਡੇ ਆਈ।
ਮਾਮੀ ਨਖਰੋ ਸਾਡੇ ਆਈ।
ਮਾਮੀ ਨਖਰੋ ਸਾਡੇ ਆਈ।
ਅਸੀਂ ਵੀ ਲਾ ਲਈ ਕੱਤਣ ਨੂੰ।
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 ਨੱਚ ਨੱਚ ਵੇਹੜਾ
ਵੱਟਣ ਨੂੰ। ਨੱਚ ਨੱਚ ਵੇਹੜਾ ਵੱਟਣ ਨੂੰ। ਨੱਚ ਨੱਚ ਵੇਹੜਾ ਵੱਟਣ ਨੂੰ। ਨੱਚ ਨੱਚ ਵੇਹੜਾ ਵੱਟਣ ਨੂੰ। ਨੱਚ ਨੱਚ ਵੇਹੜਾ ਵੱਟਣ ਨੂੰ। ਨੱਚ ਨੱਚ ਵੇਹੜਾ ਵੱਟਣ ਨੂੰ। ਨੱਚ ਨੱਚ ਵੇਹੜਾ ਵੱਟਣ ਨੂੰ। ਨੱਚ ਨੱਚ ਵੇਹੜਾ ਵੱਟਣ ਨੂੰ। ਨੱਚ ਨੱਚ ਵੇਹੜਾ ਵੱਟਣ ਨੂੰ। ਨੱਚ ਵੇਹੜਾ ਵੱਟਣ ਨੂੰ। ਨੱਚ ਨੱਚ ਵੇਹੜਾ ਵੱਟਣ ਨੂੰ। ਨੱਚ ਮਾਮੀ ਤੂੰ ਦੇ ਸ਼ੌਕ ਦਾ ਗੇੜਾ। ਆ ਮਾਮੀ ਤੂੰ ਨੱਚ ਮਾਮੀ ਤੂੰ ਦੇ ਸ਼ੌਕ ਦਾ ਗੇੜਾ। ਜੇ ਤੂੰ ਬਾਹਲੀ ਨਾ ਕਰ, ਜੇ ਤੂੰ ਬਾਹਲੀ ਨਾ ਕਰ।
ਭੈਣੇ, ਸਾਰੀ ਰਾਤ ਇੱਥੇ ਹੀ ਆ, ਸਭ ਦੀ ਘੀਸੀ ਕਰਾ ਕੇ ਜਾਊਂਗੀ, ਟੈਨਸ਼ਨ ਕੋਈ ਨਹੀਂ। ਸਾਰੀਆਂ ਨੂੰ ਫੜਦੀ ਆਂ ਮੈਂ, ਦੱਸੀ ਜਾਇਓ।
ਇਹ ਸਾਰੀਆਂ ਨੇ, ਇਹ ਕੋਮਲ ਮਾਮੀ ਤੇ ਰਾਣੇ ਮਾਮੇ ਦਾ ਨਾਂ ਲਾਉਣਾ, ਕੈਨੇਡਾ ਤੋਂ ਆ ਨਹੀਂ ਸਕੇ।
ਕਿੱਥੇ ਫੇਰ ਹੈਗੇ ਨੇ ਇੱਥੇ ਕਿਤੇ ਬੈਠੇ?
ਨਹੀਂ, ਕੈਨੇਡਾ ਆ।
ਨਾ, ਕੈਨੇਡਾ ਇਹਦੇ ਵਿੱਚ ਹੋਣਗੇ ਲਾਈਵ ਤੇ ਫੇਰ
ਹੈਗੇ ਆ,
ਤਾਰੇ ਤਾਰ, ਕੀ ਨਾਂ ਹੈ?
ਰਾਣਾ ਮਾਮਾ, ਕੋਮਲ ਮਾਮੀ।
ਨੀ ਕੁੜੇ, ਰਾਣੇ ਦੀ ਗੱਲ ਸੁਣ ਲਓ। ਕੋਮਲ ਦੀ ਸੁਣਾਉਣੀ ਆ ਬਾਅਦ ਚੋਂ।
ਅੱਛਾ।
ਵੇ ਰਾਣਿਆ।
ਵੇ ਰਾਣਿਆ।
ਵੇ ਆਪਣੀ ਬੇਬੇ ਦੇ ਨਿਆਣਿਆ।
ਵੇ ਆਪਣੀ ਬੇਬੇ ਦੇ ਨਿਆਣਿਆ।
ਮੈਂ ਕਿਹਾ ਸੁਣ ਲੈ।
ਸੁਣਾ ਦੇ।
ਤਾਰੇ ਤਾਰੇ ਤਾਰੇ।
ਮੈਂ ਕਿਹਾ ਤਾਰੇ ਤਾਰੇ ਤਾਰੇ।
ਦੀ ਮੋਰੀ ਦੇ।
ਵਿੱਚ ਦੀ ਮੋਰੀ ਦੇ।
ਰਾਣਾ ਝਾਤੀਆਂ ਮਾਰੇ।
ਵਿੱਚ ਦੀ ਮੋਰੀ ਦੇ। ਰਾਣਾ ਝਾਤੀਆਂ ਮਾਰੇ। ਵਿੱਚ ਦੀ ਮੋਰੀ ਦੇ। ਰਾਣਾ ਝਾਤੀਆਂ ਮਾਰੇ। ਵਿੱਚ ਦੀ ਮੋਰੀ ਦੇ। ਰਾਣਾ ਝਾਤੀਆਂ ਮਾਰੇ। ਵਿੱਚ ਦੀ ਮੋਰੀ ਦੇ। ਰਾਣਾ ਝਾਤੀਆਂ ਮਾਰੇ। ਵਿੱਚ ਦੀ ਮੋਰੀ ਦੇ। ਰਾਣਾ ਝਾਤੀਆਂ ਮਾਰੇ। ਵਿੱਚ ਦੀ ਮੋਰੀ ਦੇ। ਰਾਣਾ ਝਾਤੀਆਂ ਮਾਰੇ। ਵਿੱਚ ਦੀ ਮੋਰੀ ਦੇ।
ਵਾਰੀ ਵਾਰੀ ਬਰਸੀ
ਖੱਟਣ ਗਈ ਸੀ। ਵਾਰੀ ਵਾਰੀ ਬਰਸੀ ਖੱਟਣ ਗਈ ਸੀ।
ਵਾਰੀ ਵਾਰੀ ਬਰਸੀ ਖੱਟਣ ਗਈ ਸੀ।
ਵਾਰੀ ਵਾਰੀ ਬਰਸੀ ਖੱਟਣ ਗਈ ਸੀ।
ਖੱਟ ਕੇ ਲਿਆਂਦਾ ਗਾਨਾ।
ਮੈਂ ਕਿਹਾ ਖੱਟ ਕੇ ਲਿਆਂਦਾ ਗਾਨਾ।
ਨੀ ਚੋਰ ਝਾਤੀਆਂ ਮਾਰਦਾ, ਹਾਏ ਹਾਏ ਰਾਣਾ ਮਾਮਾ।
ਨੀ ਚੋਰ ਝਾਤੀਆਂ ਮਾਰਦਾ, ਹਾਏ ਹਾਏ ਰਾਣਾ ਮਾਮਾ। ਨੀ ਚੋਰ ਝਾਤੀਆਂ ਮਾਰਦਾ, ਹਾਏ ਹਾਏ ਰਾਣਾ ਮਾਮਾ। ਚੋਰ ਝਾਤੀਆਂ ਮਾਰਦਾ, ਹਾਏ ਹਾਏ ਰਾਣਾ ਮਾਮਾ। ਚੋਰ ਝਾਤੀਆਂ ਮਾਰਦਾ, ਹਾਏ ਹਾਏ ਰਾਣਾ ਮਾਮਾ।
ਹੁਣ ਸੁਣ ਲਓ ਕੋਮਲ ਦੀ। ਕੋਮਲ ਕੁੜੀ ਨੇ ਲੁੱਟਣ
ਕਰਾਏ। ਕੋਮਲ ਕੁੜੀ ਨੇ ਲੁੱਟਣ ਕਰਾਏ। ਕੋਮਲ ਕੁੜੀ ਨੇ ਲੁੱਟਣ ਕਰਾਏ।
ਕੋਠੇ ਚੜ੍ਹ।
ਨੀ ਕੋਠੇ ਚੜ੍ਹ।
ਨੀ ਕੋਠੇ ਚੜ੍ਹ।
ਨੀ ਕੋਠੇ ਚੜ੍ਹ।
ਕੋਠੇ ਚੜ੍ਹ ਕੇ।
ਨੀ ਕੋਠੇ ਚੜ੍ਹ ਕੇ।
ਕੋਠੇ ਚੜ੍ਹ।
ਕੋਠੇ ਚੜ੍ਹ।
ਚਮਕਾਏ ਨਖਰੋ ਨੇ,
ਕੋਠੇ ਚੜ੍ਹ ਚਮਕਾਏ ਨਖਰੋ ਨੇ,
ਜੱਗ ਲੁੱਟਣੇ ਨੂੰ
ਆਏ ਨਖਰੋ ਨੇ, ਜੱਗ ਲੁੱਟਣੇ ਨੂੰ ਆਏ ਨਖਰੋ ਨੇ, ਜੱਗ ਲੁੱਟਣੇ ਨੂੰ ਆਏ ਨਖਰੋ ਨੇ,
ਛੜੇ ਪੱਟਣੇ ਨੂੰ
ਆਏ ਨਖਰੋ ਨੇ, ਛੜੇ ਪੱਟਣੇ ਨੂੰ ਆਏ ਨਖਰੋ ਨੇ, ਛੜੇ ਪੱਟਣੇ ਨੂੰ ਆਏ ਨਖਰੋ ਨੇ, ਛੜੇ ਪੱਟਣੇ ਨੂੰ ਆਏ ਨਖਰੋ ਨੇ, ਛੜੇ ਪੱਟਣੇ ਨੂੰ ਆਏ ਨਖਰੋ ਨੇ, ਛੜੇ ਪੱਟਣੇ ਨੂੰ ਆਏ ਨਖਰੋ ਨੇ। ਨੀ ਬਾਰ ਬਾਰ ਬਰਸੀ ਖੱਟਣ ਗਈ ਸੀ, ਮੈਂ ਕਿਹਾ ਖੱਟ ਕੇ ਲਿਆਂਦੀ ਕੌਲੀ।
ਖੱਟ ਕੇ ਲਿਆਂਦੀ ਕੌਲੀ, ਗਿੱਧਾ ਤਾਂ ਸਜਣਾ,
ਓਏ ਗਿੱਧਾ ਤਾਂ ਸਜਣਾ,
ਨੱਚੇ ਮੈਡਮ ਡੋਲੀ,
ਗਿੱਧਾ ਤਾਂ ਸਜਣਾ, ਨੱਚੇ ਮੈਡਮ ਡੋਲੀ, ਗਿੱਧਾ ਤਾਂ ਸਜਣਾ, ਨੱਚੇ ਮੈਡਮ ਡੋਲੀ, ਗਿੱਧਾ ਤਾਂ ਸਜਣਾ, ਨੱਚੇ ਮੈਡਮ ਡੋਲੀ, ਗਿੱਧਾ ਤਾਂ ਸਜਣਾ, ਨੱਚੇ ਮੈਡਮ ਡੋਲੀ, ਗਿੱਧਾ ਤਾਂ ਸਜਣਾ, ਨੱਚੇ ਮੈਡਮ ਡੋਲੀ, ਗਿੱਧਾ ਤਾਂ ਸਜਣਾ, ਨੱਚੇ ਮੈਡਮ ਡੋਲੀ, ਗਿੱਧਾ ਤਾਂ ਸਜਣਾ।
ਖੁੱਲੀ ਕਰਾ ਦਿਓ ਥਾਂ,
ਖੁੱਲੀ ਕਰਾ ਦਿਓ ਥਾਂ,
ਮੈਂ ਕਿਹਾ ਖੁੱਲੀ ਕਰਾ ਦਿਓ ਥਾਂ,
ਮੈਂ ਕਿਹਾ ਖੁੱਲੀ ਕਰਾ ਦਿਓ ਥਾਂ।
ਵੇ ਗਿੱਧਾ ਖੂਬ ਪਾਊ,
ਓਏ ਗਿੱਧਾ ਖੂਬ ਪਾਊ, ਗਿੱਧਾ ਖੂਬ ਪਾਊ, ਨੱਚੇ ਕੁੜੀ ਦੀ ਮਾਂ, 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 ਗਿੱਧਾ ਖੂਬ ਪਾਊ।
ਨੱਚੇ ਕੁੜੀ ਦੀ ਮਾਂ, ਸਾਡੀ ਭੈਣ ਦਾ ਵਿਆਹ,
ਸਾਡੀ ਭੈਣ ਦਾ ਵਿਆਹ,
ਥੋੜਾ ਪਿੱਛੇ ਹੋ ਜਾ। ਚੜਿਆ ਏ ਚਾ,
ਸਾਨੂੰ ਚੜਿਆ ਏ ਚਾ,
ਮੇਰੇ ਪੈਰ ਦੀ ਝਾਂਜਰ ਛਣਕੇ ਨੀ,
ਮੇਰੇ ਪੈਰ ਦੀ ਝਾਂਜਰ ਛਣਕੇ ਨੀ,
ਨੀ ਮੈਂ ਨੱਚਣਾ ਪਟੋਲਾ
ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ।
ਮੈਂ ਕਿਹਾ ਆ ਜਾ ਨੀ ਸੁਨੱਖੀਏ,
ਆ ਜਾ ਨੀ ਸਨਖੀਏ,
ਮਾਵਾਂ ਧੀਆਂ ਨੱਚੀਏ,
ਆ ਜਾ ਨੀ ਸਨਖੀਏ, ਮਾਵਾਂ ਧੀਆਂ ਨੱਚੀਏ, ਆ ਜਾ ਨੀ ਸਨਖੀਏ, ਮਾਵਾਂ ਧੀਆਂ ਨੱਚੀਏ, ਆ ਜਾ ਨੀ ਸਨਖੀਏ, ਮਾਵਾਂ ਧੀਆਂ ਨੱਚੀਏ। ਬਦੋ ਬਦੀ ਨੱਚੀਏ, ਬਦੋ ਬਦੀ ਨੱਚੀਏ, ਜਦੋਂ ਜਿਹਦੀ ਨੱਚੀਏ, ਜਦੋਂ ਜਿਹਦੀ ਨੱਚੀਏ। ਨੱਚ ਨੱਚ ਸ਼ਗਨਾਂ ਵਾਲਾ ਵੇੜਾ ਅੱਜ ਪੱਟੀਏ, ਨੱਚ ਨੱਚ ਸ਼ਗਨਾਂ ਵਾਲਾ ਵੇੜਾ ਅੱਜ ਪੱਟੀਏ, ਨੱਚ ਨੱਚ ਸ਼ਗਨਾਂ ਵਾਲਾ
ਮਾਏ ਵਾਰ ਕੰਗਣਾ
ਦੀ ਜੋੜੀ, ਮਾਏ ਵਾਰ ਕੰਗਣਾ ਦੀ ਜੋੜੀ, ਦੇਸ ਚੱਲੀਆਂ।
ਧੀਆਂ ਪਰਦੇਸ
ਮਾਏ ਵਾਰ ਕੰਗਣਾ ਦੀ ਜੋੜੀ, ਧੀਆਂ ਪਰਦੇਸ ਚੱਲੀਆਂ। ਮਾਏ ਵਾਰ ਕੰਗਣਾ ਦੀ ਜੋੜੀ, ਧੀਆਂ ਪਰਦੇਸ ਚੱਲੀਆਂ। ਮਾਏ ਵਾਰ ਕੰਗਣਾ ਦੀ ਜੋੜੀ, ਧੀਆਂ ਪਰਦੇਸ ਚੱਲੀਆਂ। ਮਾਏ ਵਾਰ ਕੰਗਣਾ ਦੀ ਜੋੜੀ, ਧੀਆਂ ਪਰਦੇਸ ਚੱਲੀਆਂ।
ਹੋਰਨਾਂ ਨੇ ਪੀਤੀ ਕੱਪੀਆਂ ਗਲਾਸੀਆਂ।
ਨੀ ਹੋਰਨਾਂ ਨੇ ਪੀਤੀ ਕੱਪੀਆਂ ਗਲਾਸੀਆਂ।
ਨੀ ਲੰਡਨ ਵਾਲੇ ਮੋਲੀ ਨੇ ਪੀ ਲਈ ਪੀਪੇ ਨਾਲ।
ਨੀ ਲੰਡਨ ਵਾਲੇ ਮੋਲੀ ਨੇ ਪੀ ਲਈ ਪੀਪੇ ਨਾਲ। ਤਰੀਕੇ ਨਾਲ ਚੜ ਗਈ ਏ, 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 ਤਰੀਕੇ ਨਾਲ।
ਨੀ ਉਹਨੇ ਤਾਂ ਘੁੱਟ ਘੁੱਟ ਲਾ ਲਈ, ਤੈਨੂੰ ਨਹੀਂ ਪੁੱਛਿਆ।
ਨੀ ਇਹਨੂੰ ਬਿਨਾਂ ਪੀਤੇ ਹੀ ਚੜੀ ਹੋਈ ਐ।
ਸੁਖਪ੍ਰੀਤ ਮਾਮੀ ਉਰੇ ਆ।
ਨਾ ਲੰਡਨ ਨਾਲ ਦੀ ਆ।
ਸੁਖਪ੍ਰੀਤ ਮਾਮੀ ਨੇ ਝਾਂਜਰਾਂ ਕਰਾਈਆਂ।
ਸੁਖਪ੍ਰੀਤ ਮਾਮੀ ਨੇ ਝਾਂਜਰਾਂ ਕਰਾਈਆਂ।
ਗਿੱਧੇ ਵਿੱਚ ਆ ਕੇ ਛਣਕਾਊਗੀ।
ਮੈਂ ਕਿਹਾ ਗਿੱਧੇ ਵਿੱਚ ਆ ਕੇ ਛਣਕਾਊਗੀ।
ਨੀ ਉਹ ਰੱਜ ਕੇ ਧਮਾਲ
ਪਾਊਗੀ। ਨੀ ਉਹ ਰੱਜ ਕੇ ਧਮਾਲ ਪਾਊਗੀ। ਨੀ ਉਹ ਰੱਜ ਕੇ ਧਮਾਲ ਪਾਊਗੀ। ਨੀ ਉਹ ਰੱਜ ਕੇ ਧਮਾਲ ਪਾਊਗੀ।
ਨੀ ਉਹ ਐਡਾ ਸਾਰਾ ਪੌਂਡ ਦਿਖਾਊਗੀ।
ਨੀ ਉਹ ਐਡਾ ਸਾਰਾ ਬੌਂਡ ਦਿਖਾਊਗੀ। ਨੀ ਉਹ ਐਡਾ ਸਾਰਾ ਬੌਂਡ ਰਖਾਊਗੀ। ਨੀ ਉਹ ਐਡਾ ਸਾਰਾ ਬੌਂਡ ਰਖਾਊਗੀ। ਨੀ ਉਹ ਐਡਾ ਸਾਰਾ।